ਕਿ ਤੁਸੀਂ ਆਰਟੀਆਈ ਪਾਈ ਆ, ਕੀ ਉਹਦੇ ਚ ਮੰਗ ਕੀਤੀ ਗਈ ਆ ਕਿ GMADA ਕਰੋੜਾਂ ਰੁਪਏ ਜਿਹੜਾ ਕਮਾਉਂਦਾ ਤੇ ਉਹਦੀ ਜਿਹੜੀ ਇਨਵੈਸਟਮੈਂਟ ਕਿੱਥੇ ਹੁੰਦੀ ਆ, ਕਿੱਥੇ ਡਿਵੈਲਪਮੈਂਟ ਕਰਦਾ, ਇਹਨਾਂ ਦਾ ਜਵਾਬ ਮੰਗੇ ਨੇ। ਕੀ ਕਾਰਨ ਹੈ ਇਹਦਾ?
ਦੇਖੋ, ਕਿਉਂਕਿ ਤੁਹਾਨੂੰ ਪਤਾ ਪਿਛਲੇ ਲੰਬੇ ਸਮੇਂ ਤੋਂ ਮੋਹਾਲੀ ਲਈ ਮੈਂ ਕੰਮ ਕਰ ਰਿਹਾ। ਪਿਛਲੇ ਦਿਨੀਂ ਤੁਸੀਂ ਸਾਰਿਆਂ ਨੇ ਅਖਬਾਰਾਂ 'ਚ ਪੜ੍ਹਿਆ ਵੀ ਨਵੀਂ ਹੋਰ ਕਿੰਨੇ ਸੌ ਏਕੜ ਜ਼ਮੀਨ ਜਿਹੜੀ ਹੈ ਲੈ ਕੇ ਉਹਨੂੰ ਵੇਚਣ ਜਾ ਰਹੇ ਨੇ। ਉਹਦੇ ਵਾਸਤੇ ਕਿਉਂਕਿ ਇੱਕ ਜਾਗਰੂਕ ਸ਼ਹਿਰੀ ਹੋਣ ਦੇ ਨਾਤੇ ਮੇਰਾ ਜ਼ਿੰਮੇਵਾਰੀ ਬਣਦੀ ਸੀ ਵੀ ਮੈਂ ਇਹਦੇ ਤੇ ਕੋਈ ਜਾਣਕਾਰੀ, ਹਾਂ, ਉਹ ਆਰਟੀਆਈ ਪਾਈ ਆ, ਕਿਉਂਕਿ ਮੋਹਾਲੀ ਦੇ ਪਿਛਲੇ 5 ਸਾਲਾਂ ਦੀ ਮੈਂ ਜਾਣਕਾਰੀ ਮੰਗੀ ਹੈ ਵੀ ਮੋਹਾਲੀ ਦੇ ਅਰਬਾਂ ਤੇ ਖਰਬਾਂ ਰੁਪਈਏ ਜਿਹੜੇ ਆ ਮੋਹਾਲੀ ਦੇ ਜ਼ਮੀਨਾਂ ਤੋਂ ਇਹਨਾਂ ਨੇ ਵੇਚੇ ਨੇ, ਉਹ ਪੈਸੇ ਕਿੱਥੇ, ਉਸ ਜਿਹੜੇ ਪੈਸੇ ਦੇ ਮੋਹਾਲੀ ਦੇ ਲੋਕਾਂ ਦਾ ਹੱਕ ਸੀ, ਮੋਹਾਲੀ ਦੇ ਵਿਕਾਸ ਵਾਸਤੇ ਲੱਗਣਾ ਚਾਹੀਦਾ ਸੀ, ਉਸ ਪੈਸੇ ਦਾ ਮੈਂ ਇਹਨਾਂ ਕੋਲ 5 ਸਾਲ ਦਾ ਹਿਸਾਬ ਮੰਗਿਆ ਪਿਛਲਿਆਂ ਦਾ ਵੀ ਉਹ ਪੈਸੇ ਵਿੱਚੋਂ ਕਿੰਨਾ ਪੈਸਾ ਤੁਸੀਂ ਨਗਰ ਨਿਗਮ ਨੂੰ ਦਿੱਤਾ, ਕਿੰਨਾ ਪੈਸਾ ਤੁਸੀਂ ਮੋਹਾਲੀ ਦੇ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨ ਵਾਸਤੇ ਲਾਏ, ਕਿਹੜੇ ਪ੍ਰੋਜੈਕਟਾਂ ਤੇ ਲਾਇਆ, ਉਹਦੀ ਡਿਟੇਲ ਦਿੱਤੀ ਜਾਵੇ, ਉਹ ਕਿੰਨੇ ਪੈਸੇ ਸਨ। ਉਹ ਮੋਹਾਲੀ, ਕਿਉਂਕਿ ਅੱਜ ਮੋਹਾਲੀ ਤੁਸੀਂ ਦੇਖੋ, ਭਾਵੇਂ ਸੀਵਰ ਸਿਸਟਮ ਹੋਵੇ, ਭਾਵੇਂ ਸੜਕਾਂ ਹੋਣ, ਭਾਵੇਂ ਅੱਜ ਬਰਸਾਤੀ ਪਾਣੀ ਦੀ ਨਿਕਾਸੀ ਦਾ ਕੰਮ ਹੋਵੇ, ਸਾਰਿਆਂ ਤੇ ਅੰਨ੍ਹੇ ਪੈਸਿਆਂ ਦੀ ਲੋੜ ਆ, ਜਿਹੜਾ ਕਿ GMADA ਦੀ ਜ਼ਿੰਮੇਵਾਰੀ ਬਣਦੀ ਹੈ। ਪਰ GMADA ਕਿਉਂਕਿ ਇੱਥੋਂ ਜਿਹੜੇ ਪੈਸੇ ਵੱਟਦਾ ਵਾ, ਉਹ ਕਿੱਥੇ ਜਾਂਦੇ ਨੇ, ਉਹਦੀ ਮੈਂ ਡਿਟੇਲ ਮੰਗੀ ਹੈ ਵੀ ਉਹ ਸਾਰੀ ਡਿਟੇਲ ਦਿੱਤੀ ਜਾਵੇ ਵੀ ਇਹਨੇ ਕਿੰਨੇ ਪੈਸੇ, ਕਿੰਨੇ ਪਲਾਟ ਵੇਚੇ, ਕਿੰਨੇ ਉੱਤੇ ਪੈਨਲਟੀਆਂ ਪਈਆਂ, ਕਿੰਨੇ ਲੋਕਾਂ ਨੇ ਉਹ ਸਰੈਂਡਰ ਕੀਤੇ, ਕਿੰਨੇ ਲੋਕਾਂ ਨੇ ਜਿਹੜੀ ਅਖੀਰ ਬੋਲੀਆਂ ਹੋਈਆਂ, ਉਹ ਤੇ ਕਿੰਨਾ ਪੈਸਾ ਮਿਲਿਆ, ਕਿੰਨੇ ਪੈਸੇ ਜਿਹੜੇ ਇਹਨਾਂ ਨੇ ਜਿਹੜੀਆਂ ਲਾਉਂਦੇ ਨੇ ਦੂਜੇ ਪੈਨਲਟੀਆਂ ਲਾਉਂਦੇ ਨੇ, ਉਹਦੇ ਤੋਂ ਕਿੰਨੇ ਪੈਸੇ ਇਹਨਾਂ ਨੂੰ ਇਕੱਠੇ ਹੋਏ। ਔਰ ਮੋਹਾਲੀ ਦੇ ਵਿੱਚ ਜਿਹੜੇ ਹੋਰ ਜਿਹੜੀ ਇਨਕਮ ਉਹਦੇ ਸੋਰਸ ਨੇ GMADA ਦੇ, ਉਹ ਹਜ਼ਾਰਾਂ ਕਰੋੜ ਰੁਪਏ ਨੇ, ਉਹਦੇ ਵਿੱਚੋਂ ਕਿੰਨਾ ਪੈਸਾ ਜਿਹੜਾ ਮੋਹਾਲੀ ਦੇ ਵਿਕਾਸ ਵਾਸਤੇ ਇਹਨਾਂ ਲਾਇਆ, ਉਹਦਾ ਮੈਂ ਹਿਸਾਬ ਮੰਗਿਆ ਤਾਂ ਕਿ ਮੋਹਾਲੀ ਦੇ ਲੋਕਾਂ ਨੂੰ ਚਾਨਣਾ ਹੋ ਸਕੇ, ਮੋਹਾਲੀ ਦੇ ਲੋਕਾਂ ਨੂੰ ਵੀ ਇਹ ਵੇਖੋ, ਇਹ ਜਿਹੜੇ ਪੈਸੇ ਮੋਹਾਲੀ ਦੇ, ਅੱਜ ਮੋਹਾਲੀ ਨੂੰ ਜੋ ਇਨਫਰਾਸਟ੍ਰਕਚਰ ਦੀ ਲੋੜ ਆ, ਉਹ 'ਚ ਪੈਸੇ ਦੀ ਲੋੜ ਆ, ਪਰ ਮੋਹਾਲੀ ਦਾ ਪੈਸਾ ਬਾਹਰਲੇ ਥਾਵਾਂ ਤੇ ਲੱਗੇ, ਉਹ ਮੈਨੂੰ ਬਹੁਤ ਚੁੱਭਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜਿਹੜਾ ਟਾਈਮ ਹੈ, ਸਾਰੇ ਕਨਫਿਊਜ਼ ਨੇ ਵੀ ਵੀਜ਼ਾ ਕਿੱਥੇ ਦਾ ਲੱਗੇਗਾ। ਹੁਣ ਵੀਜ਼ਾ ਲੱਗੇਗਾ ਆਸਟ੍ਰੇਲੀਆ ਦਾ। ਤੁਸੀਂ ਸੋਰਸ ਆਫ ਇਨਕਮ ਤੁਹਾਨੂੰ ਘੱਟ ਹੈ, ਤੁਸੀਂ ਨਵੇਂ ਫੰਡ ਆਪਣੇ ਅਕਾਊਂਟ ਦੇ ਵਿੱਚ ਰੱਖੇ ਹੋਏ ਨੇ ਜਾਂ ਤੁਹਾਡੇ ਕੋਲ ਫੰਡ ਹੈ ਨਹੀਂ, ਸੋਰਸ ਆਫ ਇਨਕਮ ਤੁਹਾਡੇ ਕੋਲ ਘੱਟ ਹੈ, ਤੁਸੀਂ ਆਪਣੇ ਬੱਚੇ ਨੂੰ ਪਲੱਸ 2 ਤੋਂ ਬਾਅਦ 6 ਬੈਂਡ ਦੇ ਨਾਲ ਆਸਟ੍ਰੇਲੀਆ ਭੇਜਣਾ ਚਾਹੁੰਦੇ ਹੋ, ਤਾਂ ਇਸ ਦਾ ਹੱਲ ਹੈ ਜੱਪ ਸਟੱਡੀ ਕੋਲ। ਤੁਸੀਂ ਫੰਡ ਨਵੇਂ, ਗੈਪ ਦੇ ਨਾਲ, 6 ਬੈਂਡ ਦੇ ਨਾਲ ਔਰ ਸੋਰਸ ਆਫ ਇਨਕਮ, ਜਿਹੜੀ ਤੁਹਾਡੀ ਇਨਕਮ ਹੈ ਉਹ ਘੱਟ ਹੈ, ਉਹਦੇ ਨਾਲ ਤੁਸੀਂ ਆਪਣੇ ਬੱਚੇ ਨੂੰ ਆਸਟ੍ਰੇਲੀਆ ਭੇਜਣਾ ਹੈ, ਤਾਂ ਅਸੀਂ ਤੁਹਾਨੂੰ ਲਗਵਾ ਕੇ ਦਵਾਂਗੇ ਆਸਟ੍ਰੇਲੀਆ ਦਾ ਵੀਜ਼ਾ। ਤੁਸੀਂ ਸਿੰਗਲ ਜਾਣਾ, ਸਪਾਊਸ ਦੇ ਨਾਲ ਜਾਣਾ ਹੈ, ਗੈਪ ਦੇ ਨਾਲ ਜਾਣਾ ਹੈ, ਤੁਸੀਂ ਸਾਡੀ ਕੰਪਨੀ ਦੇ ਨਾਲ ਪੈਕੇਜ ਵੀ ਕਰ ਸਕਦੇ ਹੋ, ਸਟੈਪ ਬਾਏ ਸਟੈਪ ਵੀ ਕਰ ਸਕਦੇ ਹੋ। ਕੁਝ ਪੈਸੇ ਤੁਸੀਂ ਪਹਿਲਾਂ ਦੇਣੇ ਆ, ਬਾਕੀ ਦੇਣੇ ਆ ਆਫਟਰ ਵੀਜ਼ਾ। ਤੁਸੀਂ ਸਾਡੇ ਮੋਹਾਲੀ ਔਰ ਜਲੰਧਰ ਤੇ ਬਾਕੀ ਆਫਿਸਾਂ ਦੇ ਵਿੱਚ ਆ ਕੇ ਸਾਨੂੰ ਮਿਲ ਸਕਦੇ ਹੋ।